ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ। ਸੋ ਆਪ ਜੀ ਨੂੰ ਪਤਾ ਹੀ ਆ, ਸ਼ਹੀਦਾਂ ਦੇ ਜੋ ਦਿਨ ਚੱਲ ਰਹੇ ਹਨ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੀ ਯਾਦ ਵਿੱਚ, ਉਹਨਾਂ ਦੇ ਪਿਆਰ ਵਿੱਚ ਆਹ ਸ਼ਬਦ ਤੁਸੀਂ ਸਾਰੇ ਗਾਇਨ ਕਰ ਸਕਦੇ ਹੋ। ਇਸ ਵੀਡੀਓ ਨੂੰ ਸਕਿਪ ਨਾ ਕਰਿਓ। ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਆਹ ਸ਼ਬਦ ਸਿਖਾਵਾਂਗੇ। ਵੈਸੇ ਤਾਂ ਮਾਫ ਕਰਿਓ, ਬਹੁਤ ਵਧੀਆ ਵਧੀਆ ਉਸਤਾਦ ਬੈਠੇ ਹੋਏ ਨੇ YouTube ਤੇ, ਜਿਹੜੇ ਬਹੁਤ ਕੁਝ ਸਿਖਾਉਂਦੇ ਨੇ। ਚਲੋ, ਇੱਕ ਤੁੱਛ ਮਾਤਰ ਹੀ ਸਮਝ ਲਿਓ ਵੀ ਮੈਨੂੰ ਇਉਂ ਹੈ, ਹਰੇਕ ਬੰਦੇ ਦਾ ਆਪੋ ਆਪਣਾ ਢੰਗ ਹੁੰਦਾ ਹੈ ਤੇ ਮੇਰਾ ਵੀ ਆਹ ਇੱਕ ਸੌਖਾ ਜਿਹਾ ਢੰਗ ਆ ਵੀ ਆਪਾਂ ਸੌਖੇ ਢੰਗ ਦੇ ਨਾਲ ਤੁਹਾਨੂੰ ਦੱਸਾਂਗੇ, ਕਿਉਂਕਿ ਮੇਰੀ ਇੱਕ ਸੋਚ ਹੈ ਵੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਿਆਰ ਵਿੱਚ ਤੁਸੀਂ ਸਾਰੇ ਹੀ ਆਹ ਸ਼ਬਦ ਗਾਇਨ ਕਰੋ ਆਪਣੇ ਆਪਣੇ ਗੁਰੂ ਘਰਾਂ ਵਿੱਚ, ਕਿਉਂਕਿ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੇਖੋ ਆਪਣੇ ਤੋਂ ਸਾਰਾ ਪਰਿਵਾਰ ਵਾਰ ਗਏ। ਤੇ ਜੇ ਆਪਾਂ ਸੱਚਮੁੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਪਿਆਰ ਕਰਦੇ ਆ ਨਾ, ਤੇ ਮੈਂ ਕਹਿੰਦਾ ਵੀ ਇਸ ਤੋਂ ਵੱਡਾ ਪਿਆਰ ਕੋਈ ਹੋ ਹੀ ਨਹੀਂ ਸਕਦਾ, ਇਸ ਤੋਂ ਵੱਡਾ ਪ੍ਰੇਮ ਨਹੀਂ ਹੋ ਸਕਦਾ, ਇਸ ਸ਼ਬਦ ਤੋਂ ਵੱਡਾ ਕੋਈ ਪ੍ਰੇਮ ਨਹੀਂ ਹੋ ਸਕਦਾ। ਸਤਿਗੁਰਾਂ ਨੇ ਪ੍ਰੇਮ ਵਿੱਚ ਇਹ ਸ਼ਬਦ ਗਾਇਨ ਕੀਤਾ ਸੀ ਮਾਛੀਵਾੜਾ ਸਾਹਿਬ ਦੀ ਧਰਤੀ ਤੇ। ਤੇ ਆਪਾਂ ਇਸ ਸ਼ਬਦ ਨੂੰ ਸਿੱਖ ਕੇ ਤੇ ਗਾਹਾਂ ਵੀ ਤੁਸੀਂ ਸਿਖਾਉਣਾ ਵਾ। ਜਿੰਨੇ ਵੀ ਤੁਸੀਂ ਇਸ ਵੀਡੀਓ ਨੂੰ ਵੇਖੋਗੇ, ਇਸ ਵੀਡੀਓ ਰਾਹੀਂ ਆਹ ਸ਼ਬਦ ਸਿੱਖੋਗੇ ਤੇ ਗਾਹਾਂ ਵੀ ਤੁਸੀਂ ਇਹਨੂੰ ਪ੍ਰਮੋਟ ਕਰਿਓ, ਗਾਹਾਂ ਵੀ ਤੁਸੀਂ ਸਿਖਾਇਓ। ਆਓ ਹੁਣ ਆਪਾਂ ਤੁਹਾਨੂੰ ਆਹ ਸ਼ਬਦ ਸਿਖਾਉਂਦੇ ਆ ਵੀ ਕਿਵੇਂ ਇਹਨੂੰ ਵਜਾਉਣਾ ਵਾ, ਕਿਹੜੀਆਂ ਇਹਦੀਆਂ ਸੁਰਾਂ ਨੇ। ਵੀਡੀਓ ਸਕਿਪ ਨਾ ਕਰਿਓ, ਲਾਈਕ ਕਰਿਓ ਤੇ ਸੋਹਣਾ ਜਿਹਾ ਕਮੈਂਟ ਕਰਿਓ। ਜੇ ਤੁਹਾਨੂੰ ਨਾ ਵੀ ਸਮਝ ਆਈ, ਉਹ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਇੱਥੇ ਕਮੀ ਰਹਿ ਗਈ, ਅਸੀਂ ਹੋਰ ਸੁਧਾਰ ਕਰਕੇ ਗਾਹਾਂ ਤੋਂ ਵਧੀਆ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਵਾਂਗੇ। ਤੇ ਨਾਲੇ ਕਮੈਂਟ ਵਿੱਚ ਇਹ ਵੀ ਦੱਸ ਦਿਓ ਤੁਸੀਂ, ਜਿਹੜਾ ਵੀ ਤੁਸੀਂ ਸ਼ਬਦ ਸਿੱਖਣਾ ਹੋਵੇ ਤੇ ਸਾਨੂੰ ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ, ਅਸੀਂ ਉਸ ਸ਼ਬਦ ਦੀ ਵੀਡੀਓ ਤੁਹਾਡੇ ਤੱਕ ਜਲਦੀ ਪਾ ਦਿਆ ਕਰਾਂਗੇ। ਤੇ ਆਓ ਹੁਣ ਆਪਾਂ ਤੁਹਾਨੂੰ ਇਹਦੀਆਂ ਸੁਰਾਂ ਦੱਸੀਏ ਤੇ ਸਾਰੇ ਪ੍ਰੇਮ ਵਿੱਚ ਤੁਸੀਂ ਗਾਇਨ ਕਰਿਓ ਤੇ ਨਾਲੇ ਇਹਦੀ ਮਿਹਨਤ ਕਰਿਓ। ਦੇਖੋ।
ਉੱਤੇ ਵਾਲਾ ਸਾ ਜੀ, ਠੀਕ ਆ ਜੀ, ਆਹ ਰੇ ਕੋਮਲ ਆ ਤੇ ਗਾ ਜਿਹੜੀ ਆ ਇਹ ਵੀ ਕੋਮਲ ਆ ਤੇ ਨੀ ਜਿਹੜੀ ਆ ਇਹ ਵੀ ਕੋਮਲ ਆ ਤੇ ਬਾਕੀ ਆਹ ਸੁਰਾਂ ਨੇ, ਦਾ ਹੋ ਗਿਆ ਸ਼ੁੱਧ, ਪਾ ਹੋ ਗਿਆ ਸ਼ੁੱਧ ਤੇ ਮਾ ਹੋ ਗਈ ਸ਼ੁੱਧ ਤੇ ਆਹ ਗਾ ਹੋ ਗਿਆ ਕੋਮਲ ਤੇ ਰੇ ਹੋ ਗਿਆ ਕੋਮਲ ਤੇ ਸਾ ਹੋ ਗਿਆ ਕੋਮਲ ਤੇ ਆਹ ਨੀ ਕੋਮਲ, ਠੀਕ ਆ ਜੀ। ਆਹ ਵੀ ਨੀ ਆ, ਨੀ ਕੋਮਲ। ਓਕੇ ਜੀ, ਚਲੋ ਆਪਾਂ ਗਾਇਨ ਕਰਦੇ ਆਂ। ਵੇਖੋ, ਬਹੁਤ ਸੌਖੇ ਢੰਗ ਦੇ ਨਾਲ ਜੇ ਤੁਸੀਂ ਇਹਦੀ ਮਿਹਨਤ ਕਰੋਗੇ ਤੇ ਬਹੁਤ ਜਲਦੀ ਤੁਸੀਂ ਸਿੱਖ ਜਾਓਗੇ। ਦੇਖਿਓ। ਹਾਲ ਮੁਰੀਦਾਂ ਦਾ ਕਹਿਣਾ, ਹਾਂ, ਉੱਤੋਂ ਆਉਣਾ ਤੁਸੀਂ, ਫਿਰ ਇੱਥੋਂ, ਰੇ ਤੋਂ। ਹਾਲ ਮੁਰੀਦਾਂ ਦਾ ਕਹਿਣਾ, ਮਾ ਤੱਕ ਜਾਣਾ ਤੁਸੀਂ ਇਹਦਾ ਰਾਹ ਲੈ ਕੇ, ਠੀਕ ਹੈ ਜੀ, ਤਾਂ ਇਹ ਸ਼ਬਦ ਵਧੀਆ ਬਣੇਗਾ ਜੀ। ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ। ਵੇਖੋ, ਮਿੱਤਰ ਮਾ ਤੋਂ ਇਹਨੂੰ ਇੱਕੋ ਦਮ ਆਪਾਂ ਦਾ ਤੇ ਆ ਜਾਣਾ। ਵੇਖਿਓ, ਆਹ ਸੁਰ ਲਾ ਕੇ, ਪਾ ਲਾ ਕੇ, ਮਿੱਤਰ ਪਿਆਰੇ ਨੂੰ, ਇਹਨੂੰ ਡਬਲ ਕਰਕੇ ਆਉਣਾ, ਠੀਕ ਆ ਜੀ। ਵੇਖੋ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ। ਇਹ ਸਥਾਈ ਹੋ ਗਈ ਸਾਰੀ। ਹੁਣ ਤੁਹਾਨੂੰ ਆਪਾਂ ਇਹਦਾ ਅੰਤਰਾ ਦੱਸਾਂਗੇ, ਠੀਕ ਆ ਜੀ। ਅੰਤਰਾ ਇਹਦਾ ਮਾ ਤੋਂ ਸ਼ੁਰੂ ਹੋਣਾ, ਸ਼ੁੱਧ ਮਾ ਤੋਂ। ਦੇਖੋ, ਜਾਰੜੇ ਦਾ ਸਾਨੂੰ ਸੱਥਰ ਚੰਗਾ, ਜਾਰੜੇ ਦਾ ਸਾਨੂੰ, ਇੱਥੇ ਆਉਣਾ, ਸੱਥਰ ਚੰਗਾ, ਫਿਰ ਸਿੱਧਾ ਇੱਥੇ ਤੁਰ ਜਾਣਾ, ਠੀਕ ਹੈ ਜੀ, ਸਾ ਤੇ। ਭੱਟ ਖੇੜਿਆਂ ਦਾ ਰਹਿਣਾ। ਸੌਰੀ, ਵਿੱਚ ਇੱਕ ਗਲਤ ਹੋਈ ਹੈ, ਗਲਤੀ ਹੋਈ ਹੈ, ਦੇ ਹੈ, ਦਾ ਨਹੀਂ ਹੈਗਾ। ਕਈ ਵਾਰੀ ਬੋਲਦੇ ਆ ਭੁੱਲ ਚੁੱਕ ਹੋ ਜਾਂਦੀ ਹੈ, ਮੁਆਫੀ ਦਿਓ। ਦੇਖੋ, ਭੱਟ ਖੇੜਿਆਂ ਦੇ ਰਹਿਣਾ, ਭੱਠ ਖੇੜਿਆਂ ਦੇ ਰਹਿਣਾ। ਦੁਬਾਰਾ ਫਿਰ ਸੁਣਿਓ। ਜਾਰੜੇ ਦਾ ਸਾਨੂੰ ਸਥੁਰ ਚੰਗਾ, ਜਾਰੜੇ ਦਾ ਸਾਨੂੰ ਸਥੁਰ ਚੰਗਾ, ਭੱਠ ਖੇੜਿਆਂ ਦੇ ਰਹਿਣਾ। ਉਵੇਂ ਹੀ ਆ, ਜਿਵੇਂ ਆਪਾਂ ਕਹਿੰਦੇ ਆ ਨਾ ਵੀ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਆਪਾਂ ਕਹਿੰਦੇ ਆ, ਵੇਖੋ, ਹਾਲ ਮੁਰੀਦਾਂ ਦਾ ਕਹਿਣਾ, ਉਵੇਂ ਹੀ ਆ, ਭੱਠ ਖੇੜਿਆਂ ਦੇ ਰਹਿਣਾ, ਭੱਠ ਖੇੜਿਆਂ ਦੇ ਰਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਠੀਕ ਆ ਜੀ। ਜਿੰਨੇ ਵੀ ਇਹਦੇ ਵਿੱਚ ਅੰਤਰੇ ਨੇ, ਉਹ ਸਾਰੀਆਂ ਜਿਵੇਂ ਤੁਸੀਂ ਪਹਿਲਾਂ ਸਿੱਖਿਆ ਨਾ, ਸਾਰੇ ਉਵੇਂ ਲੱਗਣੇ ਆ। ਠੀਕ ਆ ਜੀ। ਤੇ ਵੱਧ ਤੋਂ ਵੱਧ ਇਸ ਸ਼ਬਦ ਦੀ ਮਿਹਨਤ ਕਰਕੇ ਤੇ ਗਾਹਾਂ ਤੁਸੀਂ ਗਾਇਨ ਕਰਿਓ ਜੇ। ਮੈਂ ਕਹਿੰਦਾ ਵੀ ਇਸ ਤੋਂ ਵੱਡੀ ਸ਼ਹੀਦਾਂ ਨੂੰ ਸ਼ਰਧਾਂਜਲੀ ਕੋਈ ਹੋਰ ਨਹੀਂ ਹੋ ਸਕਦੀ। ਤੇ ਜ਼ਰੂਰ ਗਾਹਾਂ ਦੀ ਗਾਹਾਂ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਸੋਹਣਾ ਜਿਹਾ ਕਮੈਂਟ ਕਰਕੇ ਸਾਨੂੰ ਦੱਸਿਓ ਵੀ ਸਾਡੀ ਵੀਡੀਓ ਇਹ ਕਿਹੋ ਜਿਹੀ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ